ਮੈਂ ਸ਼ਿਵ ਤੋਂ ਪ੍ਰਭਾਵਿਤ ਹੋ ਗਿਆ, ਫਿਰ ਮੈਂ ਉਹਨਾਂ ਵਰਗਾ ਬਹੁਤ ਲਿਖਿਆ।
ਹੂੰ। ਹੂੰ।
ਉਦੋਂ ਸਾਰੇ ਮੇਰੇ ਆਲੇ ਦੁਆਲੇ ਸ਼ਿਵ ਹੀ ਹੁੰਦਾ ਸੀ।
ਹੂੰ।
ਫਿਰ ਵਾਰਿਸ ਸ਼ਾਹ ਪੜ੍ਹਿਆ, ਫਿਰ ਵਾਰਿਸ ਸ਼ਾਹ ਵਰਗੀਆਂ ਗੱਲਾਂ ਲਿਖਣੀਆਂ ਸ਼ੁਰੂ ਕਰਤੀਆਂ।
ਹੂੰ।
ਤੇ ਜਦੋਂ ਮੋਹਨ ਸਿੰਘ ਹੋਣਾਂ ਨੂੰ ਪੜ੍ਹਨ ਲੱਗਿਆ, ਉਦੋਂ ਥੋੜ੍ਹਾ ਜਿਹਾ ਮੇਰਾ ਸੰਜੀਦਗੀ ਆ ਗਈ ਮੇਰੀ ਕਵਿਤਾ ਵਿੱਚ।
ਅੱਛਾ ਜੀ।
ਹਾਂਜੀ ਹਾਂਜੀ।
ਹੂੰ। ਤੇ ਤੁਸੀਂ ਸ਼ਿਵ ਕੁਮਾਰ ਹੋਰਾਂ ਦਾ ਬਹੁਤ ਸਾਰੀ ਇੰਟਰਵਿਊਜ਼ 'ਚ ਪਹਿਲਾਂ ਵੀ ਜ਼ਿਕਰ ਕੀਤਾ ਵੀ ਤੁਸੀਂ ਸ਼ਿਵ ਕੁਮਾਰ ਬਟਾਲਵੀ ਤੋਂ ਬਹੁਤ ਪ੍ਰਭਾਵਿਤ ਸੀਗੇ, ਹਨਾ? ਤਾਂ ਤੁਹਾਨੂੰ ਉਹਨਾਂ ਦੀ ਕਿਹੜੀ ਗੱਲ ਸਭ ਤੋਂ ਵੱਧ ਪ੍ਰਭਾਵਿਤ ਕਰਦੀ ਸੀ?
ਹਾਂਜੀ ਹਾਂਜੀ।
ਉਹਨਾਂ ਦੀਆਂ ਲਿਖਤਾਂ 'ਚੋਂ ਜਾਂ ਉਹਨਾਂ ਦੀ ਸ਼ਖਸੀਅਤ 'ਚੋਂ ਤੁਹਾਨੂੰ ਕੀ ਵੱਧ ਪ੍ਰਭਾਵਿਤ ਕਰਦਾ ਸੀ?
ਉਹਨਾਂ ਦੀ ਜਦੋਂ ਤੇ ਮੈਂ ਉਹਨਾਂ ਤੋਂ ਪਹਿਲੀ ਵਾਰੀ ਬਿਨਾਂ ਪੜ੍ਹੇ ਪ੍ਰਭਾਵਿਤ ਹੋਇਆ, ਉਹ ਤੇ ਉਹਨਾਂ ਦਾ ਇੱਕ ਲੇਖ ਸੀ।
ਹੂੰ।
ਤੇ ਉਹਨਾਂ ਦੀ ਜਿਸ ਤਰ੍ਹਾਂ ਉਹਨਾਂ ਦੀ ਇੱਕ ਜੀਵਨੀ ਹੁੰਦੀ ਆ, ਨੌਜਵਾਨੀ, ਉਹ ਮਤਲਬ ਕਿਸੇ ਦੀ ਵੀ ਜੀਵਨੀ, ਭਾਵੇਂ ਕੋਈ ਨਾਇਕ ਆ ਜਾਂ ਕੋਈ ਖਲਨਾਇਕ ਤੋਂ ਵੀ ਕਈ ਵਾਰ ਪ੍ਰਭਾਵਿਤ ਹੋ ਜਾਂਦੀ। ਇਹ ਤਾਂ ਸ਼ਿਵ ਕੁਮਾਰ ਦੀ ਇੱਕ ਜੀਵਨੀ ਸੀ, ਉਹਦੇ ਤੋਂ ਮੈਂ ਪ੍ਰਭਾਵਿਤ ਹੋ ਗਿਆ।
ਹੂੰ। ਹਾਂਜੀ।
ਤੇ ਮਨ ਵਿੱਚ ਉਹੋ ਹੀ ਖਿਆਲ ਕਿ ਅਰੇ ਇਹ ਜ਼ਿੰਦਗੀ ਬਹੁਤ ਵਧੀਆ ਹੁੰਦੀ ਹੈ।
ਹੂੰ।
ਤੇ ਫਿਰ ਉਹਨਾਂ ਨੂੰ ਕਵਿਤਾ ਤਾਂ ਥੋੜ੍ਹੀ ਬਹੁਤੀ ਪਹਿਲਾਂ ਹੀ ਆਉਂਦੀ ਸੀ। ਜਦੋਂ ਉਹਨਾਂ ਨੂੰ ਪੜ੍ਹਿਆ, ਉਹਨਾਂ ਦੀ ਜੀਵਨੀ 'ਚੋਂ ਇੰਨਾ ਮਤਲਬ ਮਨ ਗੜੁੱਚ ਹੋ ਗਿਆ।
ਹੂੰ।
ਫਿਰ ਕਵਿਤਾ ਲਿਖੀ, ਅੱਜ ਅੱਖੀਂ ਵੇਂਹਦਿਆਂ ਲੂਸ ਗਏ ਸਾਡੇ ਸਾਲਾਂ ਦੇ ਅਰਮਾਨ, ਅੱਜ ਆਣ ਸਿਰਹਾਣੇ ਪੜ੍ਹ ਗਿਆ ਕੋਈ ਕਾਲਾ ਇਲਮ ਸ਼ੈਤਾਨ, ਅੱਜ ਬਿਜਲੀ ਡਿੱਗੀ ਸ਼ਹਿਰ ਤੇ ਹੋਇਆ ਅਰਬਾਂ ਦਾ ਨੁਕਸਾਨ, ਅੱਜ ਚੜ੍ਹ ਗਈ ਨਹਿਰ ਪਹਾੜੀਆਂ ਤੇ ਕੁਦਰਤ ਹੋਈ ਹੈਰਾਨ, ਅੱਜ ਡਰ ਗਈ ਖੇਤੀ ਵਾੜ ਤੋਂ ਜਦ ਘਰ ਨੂੰ ਗਿਆ ਕਿਸਾਨ, ਅੱਜ ਮੁਰਦੇ ਚੱਲੇ ਜੰਜ ਨੂੰ ਤੇ ਲਾੜੇ ਕਬਰਸਤਾਨ, ਇਸ ਲੋਕ ਦੇ ਹਰ ਇੱਕ ਜੀਵ ਨੂੰ ਜਿਵੇਂ ਸਾਡਾ ਪਿਆ ਸਰਾਪ, ਮੈਂ ਚਾਰ ਚਫੇਰਾ ਵੇਖਿਆ ਤੇ ਸਮੇਂ ਨੂੰ ਚੜ੍ਹਿਆ ਤਾਪ, ਮੈਨੂੰ ਲੱਗਾ ਦੇਣ ਤਸੱਲੀਆਂ ਅੱਜ ਆ ਬਿਰਹੋਂ ਦਾ ਬਾਪ, ਜਾਂਦਾ ਜਾਂਦਾ ਕਹਿ ਗਿਆ ਹੁਣ ਕਰੀ ਗਮਾਂ ਦਾ ਜਾਪ, ਅਸੀਂ ਗੀਤ ਹੀ ਲਿਖ ਲਿਖ ਹੰਭ ਗਏ ਤੇ ਗੀਤ ਹੀ ਬਣ ਗਏ ਆਪ, ਸਾਡੇ ਮੁੱਖ ਤੇ ਪੈਣ ਝਰੂੜੀਆਂ ਜਿਵੇਂ ਲਿਖਿਆ ਹੈ ਵਰਲਾਪ।
ਹੂੰ। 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 ਵਾਹ! ਹੂੰ। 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 ਵਾਹ!
ਇਹ ਮਤਲਬ ਉਦੋਂ ਕੁਝ ਗਰੀਬੀ ਹੁੰਦੀ ਆ ਤੇ ਬੰਦਾ ਕੁਝ ਗਰੀਬੀ ਤੋਂ ਪਰੇਸ਼ਾਨ ਹੁੰਦਾ, ਕੁਝ ਉਹ ਇਹੋ ਜਿਹੇ ਨਾਇਕਾਂ ਨੂੰ ਪਸੰਦ ਕਰਦਾ।
ਹਾਂਜੀ। ਹੂੰ।
ਤੇ ਉਹ ਇਹ ਰਲੀ ਮਿਲੀ ਜੀ ਮੇਰੇ ਭਾਵ ਹੀ ਇਹ ਕਵਿਤਾ 'ਚ ਆ ਗਏ,
ਹੂੰ। ਕਿੰਨੀ ਸੋਹਣੀ ਲਾਈਨ ਹੈ, ਅਸੀਂ ਗੀਤ ਹੀ ਲਿਖ ਲਿਖ ਹੰਭ ਗਏ ਤੇ ਗੀਤ ਹੀ ਬਣ ਗਏ ਆਪ।
ਗੀਤ ਹੀ ਬਣ ਗਏ ਆਪ।
ਵਾਹ!
ਇਹ ਕਿਸੇ ਸਮਾਗਮ ਵਿੱਚ ਜਦੋਂ ਇਹ ਕਵਿਤਾ ਸੁਣੀ, ਇਹ ਹੋਰ ਵੀ ਮਤਲਬ ਇਹੋ ਜਿਹਾ ਲਿਖਿਆ ਸੀ ਉਦੋਂ, ਤੇ ਕਈ ਮਤਲਬ ਜਿਹੜੇ ਸਾਹਿਤਕਾਰ ਸੀ ਉਹ ਨਹੀਂ ਯਕੀਨ ਨਹੀਂ ਕਰਦੇ ਕਿ ਇਹਨੇ ਲਿਖਿਆ ਹੋਵੇ।
ਹਾਂਜੀ। ਅੱਛਾ।
ਹਾਂਜੀ ਹਾਂਜੀ। ਅੱਜ ਮੈਨੂੰ ਲੱਗਦਾ ਵੀ ਉਹ ਸਹੀ ਸੀ, ਉਦੋਂ ਮੈਨੂੰ ਲੱਗਦਾ ਕਿ ਉਹ ਜਾਣ ਕੇ ਕਹਿ ਰਹੇ ਆ।
ਹੂੰ। ਹੂੰ। ਤੇ ਤੁਸੀਂ ਜਿਵੇਂ ਵਾਰਿਸ ਸ਼ਾਹ ਹੋਰਾਂ ਦਾ ਜ਼ਿਕਰ ਕੀਤਾ, ਤੁਸੀਂ ਦੱਸਦੇ ਹੋ ਵੀ ਵਾਰਿਸ ਸ਼ਾਹ ਨੂੰ ਤੁਸੀਂ ਉਹਨਾਂ ਦੀ ਲਿਖੀ ਹੀਰ ਨੂੰ ਕਵਿਤਾ ਦੀ ਸਿਖਰ ਮੰਨਦੇ ਹੋ ਤੁਸੀਂ।
ਹਾਂਜੀ ਹਾਂਜੀ।
ਤੇ ਉਹਨਾਂ ਬਾਰੇ ਸਾਨੂੰ ਤੁਸੀਂ ਦੱਸੋ, ਹੀਰ ਤੁਸੀਂ ਕਦੋਂ ਪੜ੍ਹੀ ਸੀ ਪਹਿਲੀ ਵਾਰੀ?
ਇਹ ਹੀਰ ਮੈਂ ਸ਼ਿਵ ਤੋਂ ਬਾਅਦ 'ਚ ਹੀ ਪੜ੍ਹੀ ਹੀਰ, 2006 ਦੇ ਆਲੇ ਦੁਆਲੇ ਮੈਂ ਕਿਤਾਬਾਂ ਪੜ੍ਹੀਆਂ।
ਅੱਛਾ।
ਹਾਂਜੀ ਹਾਂਜੀ।
ਤੇ ਹੀਰ ਇੱਕ ਵਾਰੀ ਪੜ੍ਹੀ ਕਿ ਬਾਰੀ-ਬਾਰੀ ਪੜ੍ਹੀ? ਕਿਉਂਕਿ ਇੱਕ ਵਾਰੀ ਪੜ੍ਹੀ ਸਾਨੂੰ ਕਈ ਵਾਰੀ ਸਮਝ ਨਹੀਂ ਪੈਂਦੀ ਹੈ ਨਾ, ਤਾਂ ਕਈ ਵਾਰੀ ਅਸੀਂ ਦੁਬਾਰੇ ਪੜ੍ਹਦੇ ਹਾਂ।
ਹਾਂਜੀ ਹਾਂਜੀ।
ਤੁਸੀਂ ਉਹਨੂੰ ਕਿੰਨੇ ਵਾਰੀ ਪੜ੍ਹਿਆ?
ਇਹ ਹੀਰ ਮਤਲਬ ਉਹ ਇੱਕ ਕਿਤਾਬ ਆ ਤੇ ਹਰ ਵਾਰ ਹੀ ਬੰਦੇ ਨੂੰ ਪੜ੍ਹਨ ਨੂੰ ਜੀਅ ਕਰਦਾ ਵੀ ਜਦੋਂ ਕੁਛ ਵੇਖੂ ਕੁਛ ਨਾ ਕੁਛ ਨਵਾਂ। ਇਹ ਸਰਤਾਜ ਹੋਣਾ ਵੀ ਗੱਲ ਕਹੀ ਸੀ ਕਿ ਜਦੋਂ ਵੀ ਹੀਰ ਪੜ੍ਹੋ ਉਹਦੇ ਚੋਂ ਕੁਛ ਨਾ ਕੁਛ ਤੁਹਾਨੂੰ ਨਵਾਂ ਜ਼ਰੂਰ ਸਮਝ ਆਊਗੀ।
ਹੂੰ। ਹਾਂਜੀ। ਹੂੰ। ਤੇ ਤੁਹਾਡੇ ਹੱਥ 'ਚ ਇਸ ਸਮੇਂ ਵੀ ਹੀਰ ਹੈ, ਹੀਰ ਦਮੋਦਰ। ਤੇ ਤੁਸੀਂ ਸਾਨੂੰ ਫਿਰ ਹੀਰ 'ਚੋਂ ਕੁਛ ਨਾ ਕੁਛ ਜ਼ਰੂਰ ਸੁਣਾਓ।
ਹਾਂਜੀ ਹਾਂਜੀ। ਤੇ ਇਹ ਮਤਲਬ ਮੈਂ ਇਹਦੇ ਤੇ ਤਾਂ ਗੱਲ ਇਹ ਕਿਤਾਬ ਰੱਖੀ ਕਿ ਭਾਸ਼ਾ ਦੀ ਗੱਲ, ਮੈਂ ਤੁਹਾਨੂੰ ਹੀਰ ਵੀ ਚਲੋ ਸੁਣਾ ਦਿੰਦਾ।
ਹੂੰ। ਹਾਂਜੀ।
ਇਹਦੇ ਵਿੱਚ ਮੈਨੂੰ ਇਹਦੀ ਭਾਸ਼ਾ ਮਤਲਬ ਵਾਰਿਸ ਸ਼ਾਹ ਵਰਗਾ ਚਲੋ ਸਿਖਰ ਤੇ ਨਹੀਂ ਜਾਣਾ, ਪਰ ਇਹ ਜੇ ਭਾਸ਼ਾ ਪੱਖੋਂ ਵੇਖੀਏ ਤੇ ਇਹ ਬੜੀ ਦੁਰਲੱਭ ਕਿਤਾਬ ਆ।
ਹੂੰ। ਹੂੰ।
ਮਤਲਬ ਇਹ ਲੋਕ ਬਹੁਤ ਇਹਨੂੰ ਘੱਟ ਜਾਣਦੇ ਜਾਂ ਘੱਟ ਪੜ੍ਹਦੇ ਆ ਦਮੋਦਰ ਨੂੰ।
ਹੂੰ।
ਤੇ ਜਿਹੜੀ ਪੰਜਾਬ ਦੀ ਭਾਸ਼ਾ ਵਾ ਜਾਂ ਇਸ ਕਿਤਾਬ ਵਿੱਚ ਮੈਨੂੰ ਮਿਲੀ ਪੜ੍ਹਨ ਨੂੰ ਤੇ ਜਾਂ ਭਾਈ ਬਾਲੇ ਵਾਲੀ ਸਾਖੀ ਚੋਂ, ਤੁਸੀਂ ਉਹਦੇ ਚੋਂ ਇਹ ਭਾਸ਼ਾ ਵੇਖ ਸਕਦੇ ਜੋ ਜਾਂ ਦਮੋਦਰ ਦੀ ਕਿਤਾਬ ਚੋਂ ਵੇਖ ਸਕਦੇ।
ਹਾਂਜੀ। ਅੱਛਾ, ਹਾਂਜੀ। ਹੂੰ।
ਬਾਕੀ ਇਹ ਭਾਸ਼ਾ ਪੰਜਾਬੀ ਦੀਆਂ ਬਹੁਤ ਘੱਟ ਕਿਤਾਬਾਂ 'ਚੋਂ ਹੈਗੀ ਹੈ, ਮੈਨੂੰ ਲੱਗਦਾ ਕਿ ਕਿਸੇ ਵਿੱਚ ਵੀ ਨਹੀਂ ਹੈਗੀ।
ਹੂੰ। ਅੱਛਾ।
ਹਾਂਜੀ, ਜਿਹੜੀਆਂ ਮੈਂ ਪੜ੍ਹੀਆਂ ਵਾ, ਹੋ ਸਕਦਾ ਕੁਛ ਕਿਤਾਬਾਂ ਹੋਣ, ਪਰ ਮੈਂ ਅੱਜ ਤੱਕ ਇਹਨਾਂ ਦੋਵਾਂ ਕਿਤਾਬਾਂ ਤੋਂ ਬਿਨਾਂ ਹੋਰ ਇਹੋ ਜਿਹੀ ਭਾਸ਼ਾ ਕਿਸੇ ਕਿਤਾਬ 'ਚ ਨਹੀਂ ਪੜ੍ਹੀ।
ਹੂੰ। ਹੂੰ। ਅੱਛਾ।
ਹਾਂਜੀ ਹਾਂਜੀ।
ਤਾਂ ਇਹ ਜਿਹੜੇ ਆਪਾਂ ਨੂੰ ਸੁਣ ਰਹੇ ਆ ਜਾਂ ਦੇਖ ਰਹੇ ਆ, ਉਹਨਾਂ ਨੂੰ ਇਹ ਪੜ੍ਹਨੀ ਚਾਹੀਦੀ ਆ, ਜਿਹੜੇ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ।
ਇਹ ਸਾਡੀ ਪੁਰਾਣੀ ਭਾਸ਼ਾ ਦਾ ਸਰਮਾਇਆ ਵਾ ਜਿਹੜੀ ਖਤਮ ਹੋ ਗਈ ਆ, ਜਿਹੜੀ ਨਹੀਂ ਅੱਜ ਕੱਲ੍ਹ ਬੋਲੀ ਜਾਂਦੀ।
ਹੂੰ।
ਇਹ ਲਹਿੰਦੇ ਪੰਜਾਬ ਦੀ ਭਾਸ਼ਾ ਉੱਥੇ ਵੀ ਨਹੀਂ ਮੇਰੇ ਖਿਆਲ ਬੋਲੀ ਜਾਂਦੀ ਹੈ ਭਾਸ਼ਾ।
ਹੂੰ। ਤੇ ਬਾਈ ਜੀ, ਤੁਸੀਂ ਸਾਨੂੰ ਹੀਰ ਚੋਂ ਕੁਛ ਨਾ ਕੁਛ ਜ਼ਰੂਰ ਸੁਣਾਇਓ।
ਹਾਂਜੀ ਹਾਂਜੀ। ਉਹ ਨਾ ਫੱਕਰ ਦਾ ਬਹੁਤ ਆਸਾਨ ਲੈਣਾ, ਬੜਾ ਕਠਿਨ ਹੈ ਜੋਗ ਕਮਾਵਣਾ। ਓਏ ਘੱਤ ਮੁੰਦਰਾਂ ਜੰਗਲਾਂ ਵਿੱਚ ਰਹਿਣਾ, ਬੀਨ ਕਿੰਗ ਤੇ ਸੰਖ ਵਜਾਵਣਾ ਓਏ। ਜਗਨਨਾਥ ਗੋਦਾਵਰੀ ਗੰਗਾ ਜਮਨਾ, ਸਦਾ ਤੀਰਥੀ ਜਾ ਕੇ ਨਹਾਵਣਾ। ਓਏ ਮੇਲੇ ਸਾਧਾਂ ਦੇ ਜਾਵਣਾ, ਦੇਸ਼ ਪੱਛਮ ਨੌਵਾਂ ਨਾਥਾਂ ਦਾ ਦਰਸ਼ਨ ਪਾਵਣਾ ਓਏ।
ਵਾਹ!
ਹੁਣ ਇਹਦੇ 'ਚ ਸ਼ਬਦਾਵਲੀ ਕਿੰਨੀ ਵਧੀਆ ਇਹਦੇ 'ਚ। ਤੇ ਮੈਂ ਉਹਨਾਂ ਉਸਤਾਦਾਂ ਨੂੰ ਤਾਂ ਬੜੇ ਮਹਾਨ ਮੰਨਦਾ ਕਿ ਉਹਨਾਂ ਉਹ ਚੀਜ਼ਾਂ ਨੂੰ ਬਚਾ ਲਿਆ।
ਹੂੰ।
ਜਿਸ ਤਰ੍ਹਾਂ ਉਸਤਾਦ ਬਾਪੂ ਦੇਵ ਥਰੀਕਿਆਂ ਵਾਲਾ, ਉਹਨਾਂ ਜਿਹੜੀਆਂ ਜੇ ਉਹ ਨਾ ਇਹ ਕਲੀਆਂ ਨੂੰ ਦੁਬਾਰਾ ਇਹ ਲਿਖਦੇ, ਉਹਨਾਂ ਨੂੰ ਮੇਰੇ ਹਿਸਾਬ ਨਾਲ ਉਹ ਖਤਮ ਹੋ ਜਾਣੀਆਂ।
ਹਾਂਜੀ। ਹੂੰ। ਬਿਲਕੁਲ। ਹੂੰ।
ਬਾਬੂ ਸਿੰਘ ਮਾਨ ਹੋਣਾ ਵੀ ਪੰਜਾਬੀ ਲੋਕ ਧਾਰਾ ਦੇ ਵਿੱਚੋਂ ਕੁਝ ਜਿਹੜੇ ਬੋਲੀਆਂ ਗੀਤ ਸੀ, ਉਹਨਾਂ ਨੂੰ ਲੈ ਕੇ ਜਿਹੜੇ ਉਹਨਾਂ ਗਾਣੇ ਗੀਤ ਲਿਖੇ ਆ, ਜੇ ਉਹ ਨਾ ਲਿਖਦੇ ਤੇ ਇਹ ਖਤਮ ਹੀ ਸਭ ਕੁਝ।
ਹੂੰ। ਹੂੰ। ਹੂੰ।
ਉਹ ਇਹੋ ਜਿਹੀ ਬੋਲੀ ਸੀ ਉਹ ਜਿਹੜੀ ਉਹਨਾਂ ਸੰਭਾਲ ਲਈ ਆ।
ਹੂੰ। ਹੂੰ।
ਮੇਰੇ ਮਿੱਤਰ ਆ, ਉਹ ਵੀ ਬੜੀ ਵਧੀਆ ਲਿਖਦੇ ਆ, ਸਾਹ ਪਨਗੋਟਾ ਵਾ।
ਹੂੰ।
ਚਲੋ ਮੈਂ ਠੀਕ ਆ, ਮੈਂ ਕਿਤਾਬਾਂ ਪੜ੍ਹਦਾ, ਪਰ ਫਿਰ ਵੀ ਮੈਂ ਵੇਖ ਲੈਂਦਾ ਕਿ ਕੁਝ ਸ਼ਬਦ ਆ ਜਿਹੜੇ ਉਹਦੇ ਗੀਤਾਂ 'ਚ ਹੁੰਦੇ ਆ, ਜਿਹੜੇ ਸਾਂਭਣ ਯੋਗ ਆ।
ਹੂੰ। ਹੂੰ।
ਕੁਝ ਜਿਹੜੇ ਸਾਹਿਤਕ ਤਰੀਕੇ ਨਾਲ ਲਿਖਦੇ ਨਵੇਂ ਮੁੰਡੇ ਆ, ਇੱਕ ਉਹ ਰਵਿੰਦਰ ਮਾਨ ਨੇ ਆ ਸੀ, ਆਉਂਦਾ ਮੈਨੂੰ ਰੋਜ਼ ਸਵੇਰੇ ਸੁਪਨਾ ਤੇਰੇ ਪੈਰਾਂ ਦਾ, ਉਹਦਾ ਵੀ ਬੜਾ ਵਧੀਆ।
ਹੂੰ। ਹੂੰ।
ਹਰਮਨ, ਉਹ ਵੀ ਬਹੁਤ ਵਧੀਆ ਲਿਖਦਾ।
ਹੂੰ। ਹੂੰ।
ਤੇ ਸਤਿੰਦਰ ਸਰਤਾਜ ਹੋਣੀ ਤੇ ਹੈ ਹੀ ਬਹੁਤ ਵਧੀਆ, ਹੋਰ ਵੀ ਬੜੇ ਵਧੀਆ ਕਈ ਲੇਖਕ ਆ।
ਹੂੰ। ਤੇ ਤੁਸੀਂ ਜਦੋਂ ਲਿਖਣਾ ਪਹਿਲਾਂ ਸ਼ੁਰੂ ਕੀਤਾ ਸੀਗਾ, ਉਦੋਂ ਤੁਸੀਂ ਕਿਸੇ ਲੇਖਕ ਤੋਂ ਪ੍ਰਭਾਵਿਤ ਸੀਗੇ? ਜਿਵੇਂ ਤੁਸੀਂ ਸ਼ਿਵ ਦੀ ਤਾਂ ਪਹਿਲਾਂ ਗੱਲ ਕੀਤੀ ਹੈ, ਜਿਵੇਂ ਤੁਸੀਂ ਬਾਪੂ ਦੇਵ ਥਰੀਕੇ ਵਾਲਿਆਂ ਦੀ ਗੱਲ ਕੀਤੀ ਆ, ਤੁਸੀਂ ਉਦੋਂ ਪਹਿਲਾਂ ਉਹਨਾਂ ਦੇ ਗੀਤ ਸੁਣੇ ਹੋਏ ਸੀ?
ਹਾਂਜੀ ਹਾਂਜੀ। ਹਾਂਜੀ, ਬਾਪੂ ਦੇਵ ਹੋਣਾ ਸਾਹਿਬ, ਮੈਂ ਗੁਰਦਾਸ ਮਾਨ ਸਾਹਿਬ ਤੋਂ ਬੜਾ ਪ੍ਰਭਾਵਿਤ ਹਾਂ।
ਹੂੰ।
ਮਤਲਬ ਅਸਲ ਮੈਨੂੰ ਪੜ੍ਹਨ ਵਾਲੇ ਪਾਸੇ ਇਹੋ ਹੀ ਲੈ ਕੇ ਗਏ।
ਅੱਛਾ।
ਜਿਸ ਤਰ੍ਹਾਂ ਇਹਨਾਂ ਦੀ ਇੱਕ ਚਰਚਾ ਹੁੰਦੀ ਕਲਾਕਾਰਾਂ ਵਿੱਚ ਵੀ ਪੜ੍ਹਦੇ ਬਹੁਤ ਆ।
ਹੂੰ।
ਤੇ ਕੁਛ ਇਹਨਾਂ ਦੇ ਮੈਂ ਗਾਣੇ ਜਦੋਂ ਸੁਣਦਾ ਲਾ ਕੇ, ਉਹਨਾਂ ਵਿੱਚ ਆਉਂਦਾ ਸੀ, ਮਾਂ ਮਾਣਵੀਂ ਨਿਮਾਣਾ ਤੇਰਾ ਮਰ ਜਾਣਾ ਇੱਕ ਦਿਨ ਨੂਰਪੁਰੀ ਸ਼ਿਵ ਵਾਲੀ ਮਾਰ।
ਹੂੰ। ਹੂੰ।
ਤੇ ਇਹੋ ਜਿਹਾ ਬਹੁਤ ਪ੍ਰਭਾਵਿਤ ਕਰਦੇ ਸ਼ਿਵ ਕੁਮਾਰ ਨੂੰ, ਫਿਰ ਪੜ੍ਹਨਾ ਸ਼ਿਵ ਨੂੰ, ਫਿਰ ਆਪਣੇ ਗੀਤਾਂ ਵਿੱਚ ਵੀ ਇਹੋ ਜਿਹੀ ਸ਼ਬਦਾਵਲੀ ਦੀ ਕੋਸ਼ਿਸ਼ ਕਰਨੀ, ਜਿਸ ਤਰ੍ਹਾਂ ਮਿਰਜੇ ਦੇ ਜੰਡ ਕਰੀਰ ਦੀਆਂ, ਇਹੋ ਜਿਹੇ ਸ਼ਬਦ, ਜਾਂ ਦੂਜਾ ਅੱਖਾਂ ਤੇਰੀਆਂ ਦੇ ਵਿੱਚ ਜਦੋਂ ਹੰਝੂ ਕੋਈ ਆਉਂਦਾ, ਲੱਗੇ ਸ਼ਿਵ ਜਿਵੇਂ ਪੀੜਾਂ ਦਾ ਪਰਾਗਾ ਹੋਵੇ ਗਾਉਂਦਾ, ਆਵੇ ਤੇਰੇ ਵਿੱਚ ਪਿਆਰ ਸਤਿਕਾਰ ਦੀ ਸ਼ਕੀਨੀ, ਉਦੋਂ ਪਾਤਰੇ ਦੀ ਮੈਨੂੰ ਯਾਦ ਆਉਂਦੀ ਏ ਹਲੀਮੀ।
ਹੂੰ। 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 ਹੂੰ।
ਮਤਲਬ ਇਸ ਤਰ੍ਹਾਂ ਦੇ ਸ਼ਬਦ, ਇਹ ਕਿਤੇ ਨਾ ਕਿਤੇ ਇਹ ਮਾਨ ਸਾਹਿਬ ਦੀ ਦੇਣ ਸੀ।
ਹੂੰ। ਹੂੰ। ਤੁਸੀਂ ਗੁਰਦਾਸ ਮਾਨ ਸਾਹਿਬ ਨੂੰ ਮਿਲੇ ਹੋ ਕਦੇ, ਮੁਲਾਕਾਤ ਹੋਈ ਉਹਨਾਂ ਨਾਲ?
ਹਾਂਜੀ ਹਾਂਜੀ, ਇੱਕ ਵਾਰੀ ਉਹਨਾਂ ਨੂੰ ਮੈਂ ਮਿਲਿਆ।
ਅੱਛਾ।
ਹਾਂਜੀ ਹਾਂਜੀ।
ਤੇ ਤੁਹਾਡੀ ਡਫਲੀ ਆ ਇੱਕ ਤੁਹਾਡੇ ਕੋਲੇ, ਉਹ ਤੇ ਮਾਨ ਸਾਹਿਬ ਲਿਖਿਆ ਹੋਇਆ, ਹੈਨਾ?
ਹਾਂਜੀ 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 ਹਾਂਜੀ।
ਉਹ ਤੁਸੀਂ ਕਿਉਂ ਲਿਖਾਇਆ ਹੋਇਆ?
ਉਸ ਤਰ੍ਹਾਂ ਹੀ ਉਹਨਾਂ ਨੂੰ ਮਤਲਬ ਸੁਣਦੇ ਹਾਂ, ਜਿਸ ਤਰ੍ਹਾਂ ਆਪਾਂ ਕਿਸੇ ਦੇ ਫੈਨ ਹੁੰਦੇ ਹਾਂ।
ਕਿਉਂਕਿ ਉਹ ਵੀ ਡਫਲੀ ਵਜਾਉਂਦੇ ਆ। ਹਾਂਜੀ।
ਤੇ ਸਾਡੇ ਲਈ ਉਹ ਬੜੀ ਵੱਡੀ ਸ਼ਖਸੀਅਤ ਸੀ।
ਹੂੰ।
ਉਹ ਜਿਹਦਾ ਵੀ ਕੋਈ, ਜਿਸ ਤਰ੍ਹਾਂ ਕੋਈ ਮੂਸੇ ਵਾਲੇ ਦੇ ਫੈਨ ਆ, ਤੇ ਉਹਦਾ ਡੌਲਿਆਂ 'ਤੇ ਬਣਵਾ ਲੈਂਦੇ, ਨਾਂ ਲਿਖਾ ਲੈਂਦੇ, ਟਰੈਕਟਰ 'ਤੇ ਨਾਂ ਲਿਖਾ ਲੈਂਦੇ।
ਹੂੰ। ਹੂੰ। ਟੈਟੂ, ਹਾਂਜੀ। ਹੂੰ।
ਤੇ ਇਸ ਤਰ੍ਹਾਂ ਹੀ ਮਤਲਬ ਉਹਨਾਂ ਦਾ ਵੀ ਇੱਕ ਇਸ ਤਰ੍ਹਾਂ ਦਾ ਦੌਰ ਰਿਹਾ, ਉਦੋਂ ਮੀਡੀਆ ਨਹੀਂ ਹੁੰਦਾ ਇੰਨਾ।
ਹੂੰ।
ਟੈਂਪੂਆਂ 'ਤੇ ਵੀ ਲੋਕਾਂ ਨੇ ਮਾਨ ਸਾਹਿਬ ਦੀ ਫੋਟੋ ਲਾਈ ਹੁੰਦੀ।
ਹੂੰ।
ਹਾਂਜੀ ਹਾਂਜੀ।